ਅੱਛਾ।
ਇੱਕ ਵਾਰੀ ਤੇ ਬੜੀ ਦਿਲ ਦੇ ਵਿੱਚ ਜਦੋਂ ਬੜਾ ਦਿਲ ਮੇਰਾ ਘਬਰਾਉਂਦਾ ਸੀ ਤੇ ਆਖਰ ਮੈਨੂੰ ਬਾਰਾਂ ਸਾਢੇ ਗਿਆਰਾਂ ਵਜੇ ਫੋਨ ਆ ਹੀ ਗਿਆ। ਕੁਛ ਵੀ ਨਾ
ਪੱਟੀ ਦਾ ਉਹਨੇ
ਹਾਂ।
ਕੋਈ ਪੈਸਾ ਨਾ ਹੈਗਾ।
ਵਿੱਚ ਧਿਆਨ ਉਹਦੇ ਮਾਮੇ ਦਾ ਪੁੱਤ ਲਿਆਉਣਾ।
ਫਿਰ ਇਸ ਤਰ੍ਹਾਂ ਰੱਬ ਤਰਸੀ ਰੋਪੜ ਲੈ ਗਏ, ਰੋਪੜ ਵਾਲਿਆਂ ਨੇ ਗਾੜੀ ਘੱਲਤਾ।
ਆ ਪੈਰ ਨਾਲ ਪਾਈਦਾ
ਹਾਂਜੀ।
ਹਾਂਜੀ, ਇਹ ਪਾ ਕੇ ਬਾਥਰੂਮ ਤੱਕ ਲੈ ਜਾਈਦਾ ਵਾ। ਇਸ ਤੋਂ ਬਗੈਰ ਤੇ ਘੱਟ ਵੱਧ ਹੀ ਲੱਗਦਾ।
ਮਤਲਬ
ਤੇ ਉੱਥੇ ਗਿਆ ਅਨੰਦਪੁਰ ਸਾਹਿਬ ਤੇ ਉੱਥੇ ਐਕਸੀਡੈਂਟ ਹੋ ਗਿਆ ਰਾਹ 'ਚ ਰੋਪੜ ਜਾ ਕੇ, ਤੇ ਟਰੱਕ ਨੇ ਸਾਈਡ ਮਾਰੀ।
ਟਰੱਕ ਨੇ ਸਾਈਡ ਮਾਰੀ ਤੇ ਇਹ ਪੈਰ ਫਿਰ ਕਿਤਨਾ ਸੱਟ ਸੱਟ ਲੱਗੀ?
ਹਾਂਜੀ, ਇਹ ਮੋਟਰਸਾਈਕਲ ਦੇ ਰਿਮ ਦੇ ਵਿੱਚ ਆ ਗਿਆ।
ਅੱਛਾ, ਰਿਮ ਦੇ ਵਿੱਚ ਆ ਕੇ ਤੇ ਉਦੋਂ ਉਦੋਂ ਹੀ ਕੱਟਿਆ ਗਿਆ ਸੀ ਕਿ ਬਾਅਦ ਚੋਂ? ਤੇ ਕਰਦੇ ਕੀ?
ਹਾਂਜੀ, ਦਿਹਾੜੀ ਮਿਸਤਰੀਆਂ ਨਾਲ।
ਮਿਸਤਰੀਆਂ ਦੇ ਨਾਲ ਪਿੱਛੇ ਚੱਲਦੇ ਸੀ।
ਹਾਂਜੀ ਹਾਂਜੀ।
ਛੋਟੀ ਜਿਹੀ ਗੱਲ ਕਰਾਂ ਕਿ ਵੀਰ ਦੇ ਪੈਰ ਦਾ ਇੱਕ ਕੈਪ ਵਾ, ਕੈਪ ਪੈਂਦਾ ਵਾ, ਉਹ ਇਸ ਤਰ੍ਹਾਂ ਲੱਗਦਾ ਵਾ ਕਿ ਜਿਸ ਤਰ੍ਹਾਂ ਪੈਰ ਹੀ ਹੁੰਦਾ ਵਾ ਜੀ।
ਅਸੀਂ ਪੈਸੇ ਭਰਤੇ, ਪੈਰ ਕੱਟਤਾ ਅਸੀਂ, ਜ਼ਿਆਦੀ ਮੁਸ਼ਕਲ ਸੀ।
ਅੱਛਾ, ਪੈਰ ਕੱਟਤਾ ਹੈ।
ਹਾਂਜੀ, ਨਹੀਂ ਹੈਗੇ ਮੌਕੇ ਤੇ ਪੈਸੇ ਨਹੀਂ ਹੈਗੇ ਸਾਡੇ ਕੋਲ।
ਆਏ ਹੈ।
ਪੈਸੇ ਇਕੱਠੇ ਕਰਦੇ ਰਹੇ ਤੇ ਉਹਨਾਂ ਨੇ ਪੁੱਛਣਾ ਨਾ ਚਿਰ ਜਦੋਂ ਡਾਕਟਰ ਮੰਨਦੇ ਕਿਸੇ ਦੀ।
ਹਾਂ।
ਉਹਨਾਂ ਚਿਰ ਉਹਨਾਂ ਆਪਰੇਸ਼ਨ ਨਾ ਕੀਤਾ ਜਿੰਨਾ ਚਿਰ।
ਫਿਰ ਭੈਣਾਂ ਭਰਾਵਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਦੀਦੀ।
ਮਾਤਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਠੀਕ ਠਾਕ ਜੀ?
ਹਾਂਜੀ ਠੀਕ।
ਚੜ੍ਹਦੀ ਕਲਾ ਜੀ। ਕਿੱਥੇ ਵੀਰ?
ਓਏ ਸਤਿ ਸ਼੍ਰੀ ਅਕਾਲ।
ਹਾਂਜੀ, ਆਵੇ।
ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਠੀਕ ਠਾਕ ਜੀ?
ਹਾਂਜੀ, ਵਧੀਆ ਜੀ।
ਇਹ ਇਹ ਬੈਠਾ ਜਾਂਦਾ ਕਿ ਬੈਠਾ?
ਹਾਂਜੀ ਬਈ।
ਬਹਿ ਜਾਓ।
ਬੈਠੋ ਵੀਰ ਜੀ।
ਆ ਪੈਰ ਨਾਲ ਪਾਈਦਾ?
ਹਾਂਜੀ।
ਹਾਂਜੀ, ਇਹ ਪਾ ਕੇ ਬਾਥਰੂਮ ਤੱਕ ਲੈ ਜਾਈਦਾ ਵਾ।
ਇਹ
ਨਹੀਂ, ਉਤਰਾ ਉਤਰਾ ਪੈਰ ਤੇ ਜਿਹੜਾ ਵਾ ਇਹ ਥੱਲੇ ਲੱਗਦਾ ਕਿ ਨਹੀਂ ਇਹ ਤੋਂ ਬਗੈਰ?
ਵਾਕਰ ਨਾਲ। ਇਸ ਤੋਂ ਬਗੈਰ ਤੇ ਘੱਟ ਵੱਧ ਹੀ ਲੱਗਦਾ।
ਮਤਲਬ ਕਿ ਭਾਰ ਨਹੀਂ ਪੈਂਦਾ ਜਿਹੜਾ ਉਹ ਤੁਸੀਂ ਵੇਖਿਆ, ਜਿਹੜਾ ਫੋਟੋ ਭੇਜੀ ਸੀ ਮੈਨੂੰ।
ਉਹਦੇ ਨਾਲ ਲੱਗੂਗਾ ਕਹਿੰਦੇ। ਹਾਂਜੀ ਹਾਂਜੀ ਹਾਂਜੀ, ਉਹਦੇ ਨਾਲ ਲੱਗੂ ਕਹਿੰਦੇ।
ਇਹ ਤੁਹਾਡਾ ਨਾਂ ਕੀ?
ਸੁਲੱਖਣ ਸਿੰਘ।
ਸੁਲੱਖਣ ਸਿੰਘ, ਨਾਮ ਬੜਾ ਸੋਹਣਾ ਯਾਰ ਦਾ। ਕੀ ਗੱਲ ਹੋ ਗਈ ਸੀ ਵੀਰ ਜੀ ਇਸ ਤਰ੍ਹਾਂ ਫਿਰ?
ਹਾਂਜੀ, ਇਹ ਵੀਰ ਜੀ ਉੱਥੇ ਗਿਆ ਅਨੰਦਪੁਰ ਸਾਹਿਬ ਤੇ ਉੱਥੇ ਐਕਸੀਡੈਂਟ ਹੋ ਗਿਆ ਰਾਹ 'ਚ ਰੋਪੜ ਜਾ ਕੇ।
ਰੋਪੜ 'ਚ ਕਿਸ ਤਰ੍ਹਾਂ ਐਕਸੀਡੈਂਟ, ਕੀ ਮਤਲਬ ਕਿਸ ਤਰ੍ਹਾਂ?
ਹਾਂਜੀ, ਇਹ ਟਰੱਕ ਨੇ ਸਾਈਡ ਮਾਰੀ।
ਟਰੱਕ ਨੇ ਸਾਈਡ ਮਾਰੀ ਤੇ ਇਹ ਪੈਰ ਫਿਰ ਕਿਸ ਤਰ੍ਹਾਂ ਸੱਟ ਸੱਟ ਲੱਗੀ?
ਹਾਂਜੀ, ਇਹ ਕੱਟਿਆ ਗਿਆ ਭਾਜੀ।
ਨਹੀਂ, ਇਹ ਟਰ- ਇਹ ਟਰੱਕ ਥੱਲੇ ਆ ਗਿਆ?
ਹਾਂਜੀ, ਇਹ ਮੋਟਰਸਾਈਕਲ ਦੇ ਰਿਮ ਦੇ ਵਿੱਚ ਆ ਗਿਆ।
ਅੱਛਾ, ਰਿਮ ਦੇ ਵਿੱਚ ਆ ਕੇ ਤੇ ਉਦੋਂ ਉਦੋਂ ਹੀ ਕੱਟਿਆ ਗਿਆ ਸੀ ਕਿ ਬਾਅਦ ਚੋਂ ਕੱਟਿਆ?
ਬਾਅਦ 'ਚ ਕੱਟਿਆ ਅਮਨਦੀਪ ਵਾਲਿਆਂ ਨੇ।
ਅੱਛਾ, ਮਤਲਬ ਕਿ ਉਦੋਂ ਅਹ, ਹੋ ਗਿਆ, ਡੈਮੇਜ ਹੋ ਗਿਆ। ਇੱਕ ਮਿੰਟ, ਆਪਾਂ ਲਾ ਕੇ ਵੇਖ ਸਕਦੇ?
ਹਾਂਜੀ।
ਇਹ ਮਤਲਬ ਵੀ ਬੜੀ ਬੁਰੀ ਹਾਲਤ ਸੀ ਪੈਰ ਦੀ, ਮੁੜਕੇ ਅਮਨਦੀਪ ਵਾਲਿਆਂ ਨੇ ਕੱਟਿਆ।
ਆਏ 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 ਆਏ।
ਅਮਨਦੀਪ ਵਾਲਿਆਂ ਨੇ ਕੱਟਤਾ ਫਿਰ।
ਅਮਨਦੀਪ ਵਾਲੇ ਨੇ। ਤੇ ਉਦੋਂ ਫਿਰ ਖਰਚਾ ਖੁਰਚਾ ਕਿਸ ਤਰ੍ਹਾਂ ਲੱਗਾ ਫਿਰ?
ਖਰਚਾ ਇਦਾਂ ਹੀ ਕੁਛ ਰਿਸ਼ਤੇਦਾਰਾਂ ਨੇ ਤੇ ਕੁਛ ਪਿੰਡ ਚੋਂ ਉਗਰਾਹੀ ਕੀਤੀ ਸੀ।
ਤੇ ਮਤਲਬ ਕਿੰਨਾ ਕੁ ਖਰਚਾ ਆ ਗਿਆ ਫਿਰ ਉਦੋਂ?
ਉਦੋਂ ਲੱਖ ਕੁ ਰੁਪਈਆ ਲੱਗ ਗਿਆ।
ਲੱਖ ਕੁ ਰੁਪਈਆ ਲੱਗ ਗਿਆ ਬਸ ਪੈਰ ਕੱਟਣ ਦਾ।
ਹਾਂਜੀ, ਲੱਖ।
ਕਿੰਨੇ ਦਿਨ ਕਿੰਨੇ ਦਿਨ ਰਹੇ ਉੱਥੇ ਹਸਪੀਟਲ?
ਹਾਂਜੀ।
ਹਾਂਜੀ, ਚਾਰ ਪੰਜ ਦਿਨ ਹੈ, ਪੰਜ ਹੀ ਦਿਨ ਰਹਿ ਗਏ।
ਚਾਰ ਬਸ।
ਹਾਂਜੀ।
ਦਰਦ ਪੂਰੀ?
ਹਾਂਜੀ।
ਤੇ ਇਸ ਵੇਲੇ ਦਰਦ ਹੁੰਦੀ ਇੱਥੇ?
ਹਾਂਜੀ, ਹੁੰਦੀ ਥੋੜ੍ਹੀ ਥੋੜ੍ਹੀ ਹੁੰਦੀ ਨੋਰਮਲ।
ਇਹ ਹੁਣ ਕਿੰਨਾ ਚਿਰ ਹੋ ਗਿਆ? ਤੀਸਰੇ ਮਹੀਨੇ ਦੀ ਗੱਲਬਾਤ ਤੇ ਅੱਜ ਹੋ ਗਿਆ ਸ- ਇਹ ਸੱਤਵਾਂ ਮਹੀਨਾ, ਅੱਠਵਾਂ ਮਹੀਨਾ, ਚਾਰ ਮਹੀਨੇ ਹੋ ਗਏ।
ਹਾਂਜੀ, ਚਾਰ ਮਹੀਨੇ ਹੋ ਗਏ। ਹਾਂਜੀ।
ਤੇ ਚੌਂ ਮਹੀਨਿਆਂ ਤੋਂ ਘਰੇ ਜੇ?
ਹਾਂਜੀ, ਘਰੇ।
ਚ- ਤੇ ਕਰਦੇ ਕੀ?
ਹਾਂਜੀ, ਦਿਹਾੜੀ ਮਿਸਤਰੀਆਂ ਨਾਲ।
ਮਿਸਤਰੀਆਂ ਦੇ ਨਾਲ ਪਿੱਛੇ ਚੱਲਦੇ ਸੀ।
ਹਾਂਜੀ ਹਾਂਜੀ।
ਤੇ ਪਾਪਾ ਕੀ ਕਰਦੇ?
ਉਹ ਇੱਦਾਂ ਪਿੰਡਾਂ ਦੇ ਵਿੱਚ ਕਬਾੜ ਦਾ ਕੰਮ।
ਜਿਹੜਾ ਰੇਹੜੀ ਫੜ ਕੇ ਤੇ ਪਿੱਛੇ ਕੁਆੜ ਜਿਹੜਾ ਇਕੱਠਾ
ਹਾਂਜੀ।
ਹਾਂਜੀ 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 ਹਾਂਜੀ
ਕਰਦੇ ਆ ਤੇ ਬਾਅਦ ਚ ਕੁਆੜੀਆਂ ਨੂੰ ਦੇ ਆਉਂਦੇ ਆ।
ਹਾਂਜੀ।
ਪਿੰਡਾਂ 'ਚ।
ਠੀਕ ਆ।
ਹਾਂਜੀ, ਪਹਿਲਾਂ ਇਹਨੇ ਪੜ੍ਹਾਈ ਕੀਤੀ ਆ ਤੇ ਪੜ੍ਹਾਈ ਕਰਕੇ ਮੁੜ ਕੇ ਮਿਸਤਰੀਆਂ ਮੁਸਤਰੀਆਂ ਨਾਲ ਜਿਹੜਾ ਕੰਮ ਮਿਲ ਜਾਣਾ ਉਹ ਚੱਲ ਜਾਣਾ।
ਤੇ ਉਹ ਮੈਂ ਕਿ ਮਿਹਨਤੀ ਆ, ਕੋਈ ਨਸ਼ਾ ਪਤਾ ਨਹੀਂ ਹਨਾ।
ਹਾਂਜੀ। ਨਾ ਨਾ।
ਉਹ ਵੀਰ ਦੇ ਚਿਹਰੇ ਤੋਂ ਹੀ ਲੱਗਣ ਦਿਆ
ਮਹਾਰਾਜ ਨੇ। ਹਾਂਜੀ।
ਨਹੀਂ ਨਹੀਂ, ਕੋਈ ਨਹੀਂ।
ਹਨਾ, ਵੀਰ ਦੇ ਚਿਹਰੇ ਤੋਂ ਲੱਗਣ ਦਿਆ। ਸਭ ਤੋਂ ਵੱਡੀ ਗੱਲ ਇਹ ਆ ਇਹ ਭੈਣੇ ਕਿ ਜਿਹੜਾ ਜਿਹੜਾ ਘਰ ਨਸ਼ੇ ਤੋਂ ਬਚਿਆ ਵਾ ਨਾ ਹਨਾ, ਉਹ ਸਭ ਤੋਂ ਉੱਚਾ ਘਰ ਜੀ, ਸਭ ਤੋਂ ਸੌਖਾ ਘਰ ਉਹ ਆ।
ਹਾਂਜੀ। ਹਾਂਜੀ।
ਹਾਂਜੀ।
ਕਿਉਂਕਿ ਨਸ਼ੇ ਵਾਲੇ ਜਿਹੜੇ ਆ ਨਾ, ਆਹ ਚੀਜ਼ਾਂ ਪਈਆਂ ਨਾ, ਚੀਜ਼ਾਂ ਆਹ ਫਰਿੱਜ ਪਈ ਆ, ਇਨਵਰਟਰ ਪਿਆ ਵਾ, ਪੇਟੀਆਂ ਪਈਆਂ, ਪੱਖੇ ਪਏ ਆ, ਇਹ ਸਭ ਵੇਚ ਜਾਂਦੇ ਆ।
ਹਾਂਜੀ।
ਮੈਂ ਬੜੇ ਬੜੇ ਘਰਾਂ 'ਚ ਜਾਂਦਾ ਵਾਂ, ਪਰ ਇੰਨੀ ਮਹਾਰਾਜ ਦੀ ਕਿਰਪਾ ਵਾ ਕਿ ਜਿਹੜੀ ਵੀਰ ਨਸ਼ੇ ਤੋਂ ਰਹਿਤ ਆ।
ਹਾਂਜੀ, ਨਸ਼ੇ ਦਾ ਇਹੋ ਕਿਰਪਾ ਹੀ ਉਹ
ਨਸ਼ੇ ਦੀ ਮਹਾਰਾਜ ਨੇ ਕਿਰਪਾ ਹੀ ਹੈ
ਕਿਰਪਾ।
ਆਨੇ ਹਾਂ ਭਰਤੀਆਂ ਵੇਖੀਆਂ ਵਾ ਦੋ ਤਿੰਨ।
ਅੱਛਾ, ਹਾਂ
ਹਾਂਜੀ, ਤੇ ਬਾਅਦ ਵਿੱਚ ਤੇ ਚਲੋ ਅਨੰਦਪੁਰ ਸਾਹਿਬ ਮੱਥਾ ਟੇਕਣ ਚਲੇ ਗਏ ਏਦਾਂ ਵੀ ਚੱਲ ਮੈਂ ਵੀ ਦਰਸ਼ਨ ਕਰ ਆਉਣਾ ਵਾ, ਤੇ ਹਾਲੇ ਉੱਥੇ ਤੀਕਰ ਤੇ ਪਹੁੰਚਿਆ ਹੀ ਨਹੀਂ।
ਹਾਂ ਹਾਂ ਮੋਟਰਸਾਈਕਲ ਤੇ? ਅੱਛਾ ਅੱਛਾ, ਜਾ ਰਹੇ ਸੀ ਹਜੇ?
ਹਾਂਜੀ, ਜਾਣ ਡਏ ਹਾਂਜੀ।
ਹਾਂਜੀ ਹਾਂਜੀ ਜਾਣਦੇ, ਹਾਲੇ ਰੋਪੜ ਜਾ ਕੇ ਐਕਸੀਡੈਂਟ ਹੋਇਆ।
ਹੋ ਗਿਆ। ਤੇ ਉਦੋਂ ਫਿਰ ਕੀ ਮਨ ਦੇ ਵਿੱਚ ਆਇਆ ਕਿ ਮੈਂ ਮਹਾਰਾਜ ਤੇਰੇ ਕੋਲ ਆ ਰਿਹਾ?
ਹਾਂਜੀ।
ਬੜੇ ਸ਼ਿਕਵੇ ਆਉਂਦੇ ਆ ਕਿ ਬੜੇ ਆਉਂਦੇ ਆ ਵੀ ਪਹਿਲੀ ਵਾਰੀ ਬੱਚਾ ਸਾਡਾ ਚਲੋ ਗਿਆ ਸੀ ਦਰਸ਼ਨ ਕਰਨ ਤੇ ਪਹਿਲੀ ਵਾਰੀ ਏਦਾਂ ਮਤਲਬ ਕਿ।
ਹਾਂ, ਚਲੋ ਕੋਈ ਗੱਲ ਨਹੀਂ, ਮਹਾਰਾਜ ਦਾ ਭਾਣਾ ਵਾ ਕੋਈ।
ਮੈਨੂੰ ਕਹਿੰਦਾ, ਦਾਦੀ ਪਿਲਸਨ ਕਢਾ ਕੇ ਮੈਨੂੰ ਪੈਸੇ ਲਿਆਉਣ ਦੇ, ਮੈਂ ਮੇਲੇ ਜਾਣਾ।
ਹਾਂ
ਤੇ ਪਿਲਸਨ ਆਈਆਂ ਬੜੀਆਂ ਲੇਟ, ਮੇਰੇ ਕੋਲ ਤਿੰਨ ਕੁ ਸੌ ਰੁਪਈਆ, ਤਿੰਨ ਸੌ ਮੈਂ ਦਿੱਤਾ,
ਆਹ ਫੋਨ।
ਹਾਂ
ਪੰਜ ਸੌ ਦੀ ਮਾਂ ਕੋਲ ਲੜ ਘੁਲ ਕੇ ਲੈ ਗਿਆ
ਹੂੰ
ਹਾਂ ਹਾਂ
ਤੇ ਚੱਲ ਮੁੰਡਿਆਂ ਦੇ ਨਾਲ ਚਲੇ ਗਿਆ।
ਫੋਨ ਫੜ।
ਹਾਂ ਹਾਂ
ਪੰਜ ਸੌ ਮੈਂ ਦਿੱਤਾ, ਫਿਰ ਮੈਂ ਕੰਮ ਕੁਮ ਕਰਦੀ ਇਸ ਤਰ੍ਹਾਂ ਤੇ ਕੋਹ ਇਹਦੇ ਦਿੱਤਾ
ਹਾਂ। ਰੱਬ ਨਾਲ ਕੋਈ ਸ਼ਿਕਵਾ ਰੱਖਣਾ ਨਹੀਂ ਕਿ ਸ਼ਿਕਵਾ ਕੋਈ ਹਨਾ, ਬੜੀ ਵੱਡੀ ਸੱਟ ਹੋ ਸਕਦੀ ਜਿਹੜੀ ਛੋਟੀ ਜਿਹੀ ਬਣਾ ਕੇ ਛੱਡਤੀ ਉਹਨਾਂ ਨੇ ਹਨਾ।
ਹਾਂਜੀ। ਨਹੀਂ ਨਹੀਂ, ਕੋਈ ਸ਼ਿਕਵਾ ਨਹੀਂ। ਹਾਂਜੀ ਹਾਂਜੀ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਆਏ ਆ, ਪਿੰਡ ਸ਼ਕਰੀ, ਜ਼ਿਲ੍ਹਾ ਤਰਨਤਾਰਨ। ਪਿੰਡ ਵਾ ਪਿੰਡ ਸ਼ਕਰੀ, ਜਿਹਦੇ ਵਿੱਚ ਇੱਕ ਨੌਜਵਾਨ ਵੀਰ ਵਾ ਵੀਹਾਂ ਸਾਲਾਂ ਦਾ, ਵੀਹਾਂ ਸਾਲਾਂ ਦਾ, ਜਿਹੜਾ ਕਿ ਪੈਰ ਤੁਸੀਂ ਵੇਖ ਰਹੇ ਜੇ ਐਕਸੀਡੈਂਟ ਦੇ ਵਿੱਚ ਪੈਰ ਕੱਟਿਆ ਗਿਆ ਸੀ, ਕੱਟਣਾ ਪੈ ਗਿਆ। ਤੇ ਅੱਜ ਵੀਰ ਦੀ ਇੱਕ ਮੰਗ ਵਾ, ਮੈਨੂੰ ਪਤਾ ਵਾ ਕਿ ਮੰਗ ਵਾਲੀਆਂ ਜਿਹੜੀਆਂ ਵੀਡੀਓ ਹੁੰਦੀਆਂ ਨਾ, ਉਹ ਚੱਲਦੀਆਂ ਨਹੀਂ ਹੁੰਦੀਆਂ, ਪਰ ਇਹ ਹੈ ਕਿ ਇਹ ਚਲਾਉਣਾ ਤੁਹਾਡਾ ਕੰਮ ਆ। ਤੁਸੀਂ ਪਿੱਛੇ ਵੀਡੀਓ ਦੇ ਵਿੱਚ ਬਹੁਤ ਜ਼ਿਆਦਾ ਸਾਥ ਦਿੰਦੇ ਜੇ ਤੁਸੀਂ। ਜੇ ਤੁਸੀਂ ਇਸ ਵੀਰ ਦਾ ਸਾਥ ਦਿਓਗੇ ਨਾ, ਰੱਬ ਦਾ ਸਾਥ ਦੇਣ ਦੇ ਬਰਾਬਰ ਵਾ, ਕਿਉਂਕਿ ਕੋਈ ਚੱਲਣ ਫਿਰਨ ਲੱਗ ਜਾਏਗਾ ਤੁਹਾਡੇ ਕਰਕੇ। ਤੁਸੀਂ ਸਾਰਾ ਕੁਝ ਕਰ ਸਕਦੇ ਜੇ। ਵੀਰ ਦੇ ਪੈਰ, ਮੈਂ ਛੋਟੀ ਛੋਟੀ ਜਿਹੀ ਗੱਲ ਕਰਾਂ ਕਿ ਵੀਰ ਦੇ ਪੈਰ ਦਾ ਇੱਕ ਕੈਪ ਵਾ, ਕੈਪ ਪੈਂਦਾ ਵਾ, ਉਹ ਇਸ ਤਰ੍ਹਾਂ ਲੱਗਦਾ ਵਾ ਕਿ ਜਿਸ ਤਰ੍ਹਾਂ ਪੈਰ ਹੀ ਹੁੰਦਾ ਵਾ, ਮਤਲਬ ਕਿ ਉਹ ਜਿਸ ਤਰ੍ਹਾਂ ਬੂਟ ਵਾਂਗੂ ਪੈਂਦਾ ਵਾ, ਇਸ ਤਰ੍ਹਾਂ ਪੈ ਜਾਂਦਾ ਵਾ। ਤੇ ਇਹ ਇੱਧਰਲੇ ਪਾਸੇ ਕੱਸ ਲਈਦਾ ਕੁਛ ਪਾ ਕੇ ਵਿਖਾਇਆ ਉਹਨਾਂ ਨੇ ਸਾਰਾ।
ਹਾਂਜੀ, ਉੱਦਾਂ ਹਾਂਜੀ, ਉੱਦਾਂ ਹਾਂਜੀ ਪਾ ਕੇ ਵਿਖਾਇਆ ਉਹਨਾਂ ਨੇ।
ਤੇ ਕਿੰਨਾ ਖਰਚਾ ਕਿੰਨਾ ਆਉਂਦੇ ਡਾਕਟਰ?
ਉਹ ਪੈਂਹਠ ਤੋਂ ਸੱਤਰ ਦਾ ਆਂਦੇ ਜੇ।
ਪੈਂਹਠ ਤੋਂ ਸੱਤਰ ਹਜ਼ਾਰ ਰੁਪਈਆ ਉਹ ਬਣਾ ਕੇ ਦੇਣਗੇ, ਚੜਾ ਕੇ ਦੇਣਗੇ, ਸਾਰੀ ਮੂਵਮੈਂਟ ਕਰਕੇ ਵਿਖਾਉਣਗੇ ਹਨਾ।
ਹਾਂਜੀ। ਹਾਂਜੀ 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 ਹਾਂਜੀ।
ਤੇ ਉਹ ਉਹਦੇ ਉੱਤੇ ਤੁਸੀਂ ਬੂਟ ਪਾ ਸਕਦੇ ਜੀ ਹਨਾ।
ਹਾਂਜੀ।
ਪੈਂਹਠ ਤੋਂ ਸੱਤਰ ਹਜ਼ਾਰ ਦੇ ਵਿੱਚ ਵਿੱਚ ਇਹਦਾ ਜਿਹੜਾ ਵਾ ਪੈਰ ਵਾ, ਅੰਮ੍ਰਿਤਸਰ ਸਾਹਿਬ ਤੋਂ ਡਾਕਟਰ ਹਰਮਨ, ਮਜੀਠਾ ਰੋਡ ਤੇ ਹੁਸੈਨਪੁਰਾ ਚੌਂਕ ਸਿਵਲ ਹਸਪੀਟਲ ਦੇ ਬਿਲਕੁਲ ਲਾਗੇ, ਫਾਟਕ ਦੇ ਲਾਗੇ ਹਸਪੀਟਲ ਡਾਕਟਰ ਵਾ, ਜਿਹੜੇ ਇਹੋ ਚੀਜ਼ਾਂ ਦਾ ਕੰਮ ਕਰਦੇ ਆ।
ਹੁਸੈਨਪੁਰ ਚੌਂਕ।
ਤੇ ਅਸੀਂ ਵੀ ਚਾਹੁੰਦੇ ਆ ਤੇ ਵੀਰ ਦੀ ਵੀ ਗੁਹਾਰ ਆ ਕਿ ਘਰ ਦੇ ਤੁਸੀਂ ਹਾਲਾਤ ਤੁਸੀਂ ਵੇਖ ਸਕਦੇ ਜੇ, ਘਰ ਦੇ ਵਿੱਚ ਕੱਲਾ ਹੈਂਡ ਟੂ ਮਾਊਥ, ਕਿਸ ਤਰ੍ਹਾਂ ਰੇਹੜੀ ਫੜ ਕੇ ਪਿਤਾ ਜੀ ਜਿਹੜੇ ਆ ਉਹ ਘਰਾਂ ਘਰਾਂ ਦੇ ਵਿੱਚ, ਪਿੰਡਾਂ ਪਿੰਡਾਂ ਦੇ ਵਿੱਚ ਲੋਹਾ, ਰੱਦੀ, ਕੀ ਨਾਂ ਦਾ ਨਿਸ਼ਾਨ ਬੂਰਾ ਜਿਹੜਾ ਕ- ਇਕੱਠਾ ਕਰ ਦਿੰਦੇ ਆ ਨਾ, ਮਤਲਬ ਕਿ ਕੁਆੜ ਦਾ ਕੰਮ ਕਰਦੇ ਕਰਦੇ ਆ ਤੇ ਕੁਆੜ ਕ- ਘਰਾਂ ਘਰਾਂ ਦੇ ਵਿੱਚ ਕੁਆੜ ਦਾ ਇਕੱਠਾ ਕਰਕੇ ਕੁਆੜੀਆਂ ਨੂੰ ਜਾ ਕੇ ਵੇਚ ਦਿੰਦੇ ਆ।
ਦਾ ਕੰਮ
ਤੇ ਉਹ ਜੋ ਕੁਝ ਆਉਂਦਾ ਵਾ ਉਹ ਘਰ ਦੇ ਵਿੱਚ ਵਰਤਾਰਾ ਜਿਹੜਾ ਵਾ ਪੈ- ਅਹ ਪ੍ਰਸ਼ਾਦੇ ਦਾ ਪਹਿਰਾ ਹੀ ਕੀ ਮ- ਮਸਾਂ ਹੀ ਚੱਲਦਾ ਵਾ। ਤੇ ਅੱਜ ਵੀਰ ਦੀ ਗੁਹਾਰ ਆ, ਪੈਂਹਠ ਸੱਤਰ ਹਜ਼ਾਰ ਰੁਪਈਆ ਲੱਗਣਾ ਵਾ ਇਸ ਵੀਰ ਦੇ ਉੱਤੇ, ਪੈਰ ਦੇ ਉੱਤੇ, ਕਿ ਪੈਰ ਨਵਾਂ ਲੱਗਣਾ। ਮੈਂ ਪੈਰ ਦੀ ਵੀ ਤੁਹਾਨੂੰ ਮੈਂ ਵੀਡੀਓ ਵਿਖਾ ਫੋਟੋ ਜਿਹੜੀ ਤੁਸੀਂ ਮੈਨੂੰ ਭੇਜੀ ਸੀ ਨਾ, ਆ ਬੜਾ ਲਾਗੇ ਜੇ ਵੇਖਿਓ ਤੁਸੀਂ ਆ ਕੇ, ਆ ਵੇਖਿਓ ਕਿ ਆ ਪੈਰ ਲ- ਇਸ ਤਰ੍ਹਾਂ ਲੱਗਣ ਦਿਆ ਨਾ ਕਿ ਜਿਸ ਤਰ੍ਹਾਂ ਅਸਲੀ ਪੈਰ ਹੁੰਦਾ।
ਹਾਂਜੀ, ਭੇਜ ਦਿਓ।
ਮੈਂ ਤਾਂ ਇੱਕ ਵਾਰੀ ਭੁਲੇਖਾ ਖਾ ਗਿਆ ਸੀ।
ਹਾਂਜੀ।
ਇਸ ਤਰ੍ਹਾਂ ਲੱਗਦਾ ਜਿਸ ਤਰ੍ਹਾਂ ਇਹ ਪੂਰਾ ਆ ਰਿਹਾ ਵਿੱਚ, ਕਿ ਇਸ ਤਰ੍ਹਾਂ ਲੱਗਦਾ ਜਿਸ ਤਰ੍ਹਾਂ ਅਸਲੀ ਪੈਰ ਹੁੰਦਾ।
ਹਾਂਜੀ।
ਹਾਂਜੀ।
ਕਿ ਕਿ ਇਹ ਜਿਹੜਾ ਪੈਰ ਵਾ ਹੁਣ ਉਹ ਲਾਗੇ ਪੈਰ ਵਾ, ਆਹੋ ਪੈਰ ਲਾਗੇ ਜਿਹੜਾ ਕੀ ਇਨਫੈਕਟ ਜਿਹੜਾ ਪੈਰ ਦੇ ਵਿੱਚੋਂ ਕੀ ਅਗਲਾ ਅੱਧ- ਅੱਧਾ ਪੈਰ ਕੱਟ ਦਿੱਤਾ ਗਿਆ ਤੇ ਆਹ ਪੈਰ ਜਿਹੜਾ ਵਾ ਨਕਲੀ ਪੈਰ ਆ। ਇਹ ਉੱਤੇ ਕੈਪ ਵਾਂਗੂ ਜਿਸ ਤਰ੍ਹਾਂ ਅਸੀਂ ਚੜਾਉਂਦੇ ਆ ਨਾ, ਜਿਸ ਤਰ੍ਹਾਂ ਅਸੀਂ ਅ, ਅ, ਬੂਟ ਪਾਉਂਦੇ ਆ ਜਿਸ ਤਰ੍ਹਾਂ, ਉਸੇ ਤਰੀਕੇ ਨਾਲ ਪੈਰ ਦੇ ਉੱਤੇ ਕੈਪ ਚੜ੍ਹ ਜਾਏਗਾ ਕਿ ਜਿਹੜਾ ਤੁਰਨ ਫਿਰਨ ਜੋਗਾ ਹੋ ਜਾਏਗਾ। ਅੱਜ ਚਾਰ ਮਹੀਨੇ ਹੋ ਗਏ ਆ, ਚਾਰ ਮਹੀਨੇ ਬੈੱਡ ਤੇ ਵੀਰ ਲੈਟਰਿਨ ਬਾਥਰੂਮ ਜਿਹੜਾ ਵਾ ਪਹਿਲੋਂ ਫੜ ਕੇ ਕਰਾਉਂਦੇ ਸੀ ਜਾਂ ਉੱਤੇ ਕਰਦਾ ਸੀ, ਨਹੀਂ ਹੀ ਤੁਰਿਆ ਜਾਂਦਾ। ਤੇ ਅੱਜ ਜਿਹੜਾ ਵਾ ਉਹ ਤੁਰਨ ਫਿਰਨ ਜੋਗਾ ਤੁਸੀਂ ਕਰ ਸਕਦੇ ਜੀ ਸਾਰੇ ਜਣੇ। ਮੇਰੀ ਮੈਨੂੰ ਪਤਾ ਵਾ ਕਿ ਐਸੀਆਂ ਵੀਡੀਓ ਤੁਸੀਂ ਸਾਰੇ ਜਣੇ ਸਕਿਪ ਕਰ ਦਿੰਦੇ, ਗਾੜੀ ਗਾੜੀ ਕਰ ਦਿੰਦੇ, ਪਰ ਇੱਕ ਸ਼ਰਮ ਵਾਲੀ ਬੜੀ ਵੱਡੀ ਗੱਲ ਵਾ ਕਿ ਜਦੋਂ ਜਦੋਂ ਠੁਮਕੇ ਲੱਗਦੇ ਆ ਨਾ, ਜਦੋਂ ਜਦੋਂ ਕੀ ਨਾਂ ਦਾ ਅਗਲੇ ਪਾਸੇ ਨਚਾਰਾਂ ਵਾਂਗੂ ਨਚਾਰ ਨੱਚਦੇ ਆ, ਉਹ ਆਂਦੇ ਆ ਕਿ ਇਹ ਟੈਲੈਂਟ ਵੇਖੋ ਕਿੱਡਾ ਤਗੜਾ, ਐਡਾ ਤਗੜਾ ਟੈਲੈਂਟ। ਤੇ ਟੈਲੈਂਟ ਜਿਹੜਾ ਵਾ ਉਹ ਅਸਲੀ ਜਿਹੜਾ ਟੈਲੈਂਟ ਅਗਲੇ ਪਾਸੇ ਨਿਖਾਰ ਕੇ ਆਉਂਦਾ ਵਾ, ਉਹ ਕੋਈ ਵੀ ਪਸੰਦ ਨਹੀਂ ਕਰਦਾ, ਕਿਉਂਕਿ ਉਹਦੇ ਵਿੱਚ ਸ- ਇੱਕ ਚੀਜ਼ ਜਿਹੜੀ ਆ ਉਹ ਆਂਦੇ ਕਿ ਅਸੀਂ ਕਿਉਂ ਕਰੀਏ, ਕਿਉਂਕਿ ਉਹਨਾਂ ਦਾ ਹਿਰਦਾ ਨਹੀਂ ਹੈਗਾ। ਬਸ ਇੱਕ ਸ਼ੇਅਰ ਦਾ ਬਟਨ ਜਿਹੜਾ ਨਾ ਉਹ ਤੁਸੀਂ ਜੇ ਨੱਪ ਦੋਗੇ ਨਾ, ਇਸ ਵੀਰ ਨੂੰ ਜ਼ਿੰਦਗੀ ਕੀ ਮਿਲ ਜੇਗੀ, ਇਹ ਆਪਣੇ ਪੈਰਾਂ ਦੇ ਉੱਤੇ ਤੁਰ ਤੁਰਿਆ ਫਿਰਿਆ ਤੁਰਦਾ ਫਿਰਦਾ ਰਹੇਗਾ ਸਾਰੀ ਜ਼ਿੰਦਗੀ, ਤੁਹਾਨੂੰ ਸਾਰਿਆਂ ਨੂੰ ਸੀਸਾਂ ਦੇਗਾ। ਸਾਨੂੰ ਸਾਰਿਆਂ ਨੂੰ ਸਾਨੂੰ ਸਾਰਿਆਂ ਨੂੰ ਇੱਕੋ ਚੀਜ਼ ਦੀ ਲੋੜ ਜੇ, ਸੀਸਾਂ ਦੀ ਲੋੜ ਜੇ। ਕਿਉਂ ਜੀ?
ਹੈਲੋ, ਹਾਂਜੀ, ਕਰਿਓ ਵੱਧ ਤੋਂ ਵੱਧ ਸ਼ੇਅਰ ਕਰਿਓ, ਜਿਹੜਾ ਕਿ ਮੇਰਾ ਪੈਰ ਲੱਗ ਜੇ। ਇੰਨੀ ਬੇਨਤੀ ਕਰਦਾ ਤੁਹਾਡੇ ਅੱਗੇ, ਵੱਧ ਤੋਂ ਵੱਧ ਸ਼ੇਅਰ ਲੱਗਣਾ, ਇੱਥੋਂ ਤੱਕ ਕੈਪ ਲੱਗੇਗਾ, ਪੂਰੇ ਪੈਰ ਵਰਗਾ ਹੈਗਾ ਉਹ।
ਕੈਪ। ਹਾਂ
ਪੈਂਹਠ ਤੋਂ ਸੱਤਰ ਹਜ਼ਾਰ ਰੁਪਏ ਦਾ ਖਰਚਾ ਹੈਗਾ ਜੇ।
ਹਾਂ
ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ।
ਹਾਂਜੀ, ਚਲੋ ਇਹ ਵੀਰ ਦੀ ਗੁਹਾਰ ਜੇ ਤੁਹਾਡੇ ਸਾਹਮਣੇ। ਮੇਰੇ ਮੂੰਹੋਂ ਜਿਹੜੀ ਆ ਕਈ ਲੋਕੀ ਨਹੀਂ ਚੰਗਾ ਸਮਝਦੇ, ਪਰ ਵੀਰ ਦੇ ਮੂੰਹੋਂ ਤੁਹਾਡੇ ਸਾਹਮਣੇ ਗੁਹਾਰ ਜੇ ਕਿ ਇਸ ਵੀਰ ਦੀ ਜਿਹੜੀ ਪੈਰ ਦੀ ਜਿਹੜੀ ਅ, ਕੈਪ ਵਾ ਨਾ, ਉਹ ਤੁਸੀਂ ਸਾਰੇ ਜਾਣੇ ਹੰਬਲਾ ਜ਼ਰੂਰ ਮਾਰਿਓ, ਸਾਡੇ ਨਾਲ ਸੰਪਰਕ ਜ਼ਰੂਰ ਕਰਿਓ। ਵੀਰ ਨੂੰ ਪੈਰ ਆਪ ਲਵਾ ਕੇ ਦਈਏ, ਅੰਮ੍ਰਿਤਸਰ ਸੱਦੀਏ, ਅੰਮ੍ਰਿਤਸਰ ਸੱਦ ਕੇ ਤੇ ਉਸ ਡਾਕਟਰ ਹਰਮਨ ਜਿਹੜੇ ਅ, ਹੈਗੇ ਆ ਸਿਵਲ ਹਸਪੀਟਲ ਦੇ ਲਾਗੇ ਅੰਮ੍ਰਿਤਸਰ ਸਾਹਿਬ ਦੇ ਵਿੱਚ, ਉਹਦੇ ਲਾਗੇ ਜਿਹੜਾ ਉਹਨਾਂ ਦਾ ਕਲੀਨਿਕ, ਉੱਥੇ ਜਿਹੜੇ ਪੈਰ ਬਣਾਉਂਦੇ ਆ, ਉਹ ਪੈਰ ਜਿਹੜਾ ਚੜ੍ਹਾ ਕੇ ਤੇ ਵੀਰ ਨੂੰ ਤੋਰ ਕੇ ਕੀ ਨਾਂ ਦਾ ਘਰ ਭੇਜੀਏ।
ਤੁਸੀਂ ਸਾਰੇ ਜਾਣੇ ਚਾਹੁੰਦੇ ਜੇ ਕਿ ਸੁਲੱਖਣ ਸਿੰਘ ਜਿਹੜਾ ਵੀਹ ਸਾਲ ਦੀ ਉਮਰ ਵਾ, ਸਾਰੀ ਉਮਰ ਪਈ ਹੈ ਜੀ, ਹਜੇ ਵੀਹ ਸਾਲ ਦੀ ਉਮਰ ਆ ਤੇ ਘੱਟੋ ਘੱਟ ਨਹੀਂ ਤੇ ਪਤਾ ਨਹੀਂ ਕਿੰਨਾ ਜੀਣਾ, ਕਿੰਨਾ ਲੰਬਾ ਜੀਣਾ ਇਹਨਾਂ ਨੇ, ਤੇ ਉਹ ਸਾਰੀ ਉਮਰ ਤੁਰਿਆ ਫਿਰਦਾ ਰਵੇ। ਇਹ ਤੁਸੀਂ ਸਾਰੇ ਜਾਣੇ ਚਾਹੁੰਦੇ ਜੇ ਨਾ? ਮੈਂ ਵੀ ਚਾਹੁੰਦਾ। ਇਸੇ ਕਰਕੇ ਅੱਜ ਹੰਬਲਾ ਮਾਰੀ ਆ, ਅਸੀਂ ਥੋੜ੍ਹਾ ਜਿਹਾ ਖਰਚਾ ਪਾਣੀ ਦੇ ਚੱਲੇ ਹਾਂ ਵੀਰ ਉਹਨਾਂ ਨੂੰ, ਕਿ ਜਿਹੜਾ ਮੇਰਾ ਆਉਣ ਦਾ ਜਿਹੜਾ ਹੈਗਾ ਵਾ, ਆ ਵੀਰੇ ਹਜ਼ਾਰ ਕੁ ਰੁਪਈਆ ਜੇ ਇਹ ਸਾਡੇ ਵੱਲੋਂ ਆਉਣ ਦਾ, ਇਹ ਰੱਖ ਲਿਓ ਜੀ। ਤੇ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਜੋ ਪਾਸ਼ੋ ਇੱਧਰ ਆਜੋ।
ਇਹ ਵੀਰ ਦਾ ਇਸ ਤਰ੍ਹਾਂ ਵਿਚਾਰੇ ਅਨੰਦਪੁਰ ਸਾਹਿਬ ਚੱਲੇ ਸੀ, ਐਕਸੀਡੈਂਟ ਹੋ ਗਿਆ ਇਹਨਾਂ ਦਾ। ਇੱਕ ਸਿੰਘ ਸਾਹਿਬ ਸੀ ਜਿਹੜਾ ਉਹ ਇਹਨਾਂ ਦੇ ਨਾਲ ਸ਼ਹੀਦ ਹੋ ਗਿਆ।
ਅੱਛਾ, ਉਹ ਉਹ ਨਾਲ ਸ਼ਹੀਦ ਹੋ ਗਿਆ ਸੀ?
ਹਾਂਜੀ।
ਅੱਛਾ, ਉੱਥੇ ਇਹ ਤੁਸੀਂ ਦੋ ਜਣੇ ਤੇ ਇੱਕ ਦੀ ਡੈਥ ਹੋ ਗਈ?
ਹਾਂਜੀ ਹਾਂਜੀ।
ਤਿੰਨ ਦਿਨ
ਨਹੀਂ, ਉਹ ਮੌਕੇ ਤੇ ਡੈਥ ਹੋ ਗਈ?
ਤਿੰਨ ਤਿੰਨ ਜਿਹੜੇ ਸੀ, ਇੱਕ ਦੇ ਆ ਹਵਾਨੇ
ਹਾਂਜੀ, ਲੁਧਿਆਣੇ ਦਾ ਸੀ, ਮੌਕੇ 'ਤੇ ਹੋ ਗਈ ਡੈਥ।
ਨਹੀਂ, ਉਹ ਤਾਂ ਤੁਹਾਨੂੰ ਜਾਣਦਾ ਸੀ?
ਤੇ ਸੱਟ ਲੱਗੀ ਤੇ ਇਹਦੇ ਆ ਪੈਰ।
ਹਾਂਜੀ, ਉਹ ਪੱਟੀ ਦਾ ਮੁੰਡਾ ਅਤੇ ਉਹਦੇ ਮਾਮੇ ਦਾ ਮੁੰਡਾ, ਉਹ ਵੀ ਨਾਲ ਹੀ ਮੁੰਡਾ।
ਉਹਦੇ ਮਾਮੇ ਨੂੰ ਮੁੰਡਾ। ਤੁਸੀਂ ਤਿੰਨ ਜਣੇ ਮੋਟਰਸਾਈਕਲ ਤੇ, ਇੱਕੋ ਮੋਟਰਸਾਈਕਲ ਤੇ?
ਹਾਂਜੀ। ਹਾਂਜੀ।
ਗਲਤੀ ਹੈ ਨਾ, ਬਹੁਤ ਵੱਡੀ ਗਲਤੀ ਹੈ।
ਗਲਤੀ ਹੈ।
ਉਹ ਉਹਦੇ ਫਿਰ ਡਿੱਗਣ ਡਿੱਗਣ ਸਾਰ ਕੀ ਕੀ ਭਾਣਾ ਵਰਤ ਕੇ ਉੱਥੇ ਉੱਥੇ ਮੌਤ ਹੋ ਗਈ ਉਹਦੀ?
ਹਾਂਜੀ, ਉਹਦੇ ਨਾਲਾਂ 'ਤੇ ਸੱਟ ਹੈਗੀ ਸੀ ਇੱਥੇ।
ਅੱਛਾ, ਉਹ ਟਰੱਕ ਲੰਘ ਗਿਆ ਉੱਤੋਂ।
ਹਾਂਜੀ ਹਾਂਜੀ।
ਬੱਲੇ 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 ਬੱਲੇ, ਬੜਾ ਮਹਾਰਾਜ ਨੇ ਬੜਾ ਬਾਂਹ ਮਹਾਰਾਜ ਨੇ ਬਚਾਇਆ ਇਹਨੂੰ।
ਇਹਨੇ ਵੀ ਮਹਾਰਾਜ ਨੇ ਬਚਾਇਆ।
ਤੇ ਇੱਥੋਂ ਹੁਣ ਵੇਖੋ ਕਿ ਇਹ ਮੌਤ ਕਿਸੇ ਦੀ ਵੀ ਹੋ ਸਕਦੀ ਸੀ ਉੱਥੇ। ਉਹ ਅਨੰਦਪੁਰ ਸਾਹਿਬ ਮਹਾਰਾਜ ਬਾਜਾਂ ਵਾਲੇ ਨੇ, ਮਹਾਰਾਜ ਨੇ ਤੁਹਾਡੇ ਉੱਤੇ ਕਿਰਪਾ ਕੀਤੀ ਹੈ ਤੇ ਜਿਹੜੇ ਸਵਾਸ ਬਖਸ਼ਦੇ ਆ।
ਹਾਂਜੀ।
ਬਿਲਕੁਲ ਜੀ ਬਿਲਕੁਲ।
ਹੁਣ ਇੱਕ ਚੀਜ਼ ਬਾਬਾ ਜੀ ਅਸੀਂ ਕਰ ਚੱਲੇ ਹਾਂ ਅਸੀਂ ਤੁਹਾਡੇ ਤੁਹਾਡੇ ਕੋਲ, ਪੈਰ ਮਹਾਰਾਜ ਦੀ ਕਿਰਪਾ ਨਾਲ ਜੇ ਲੱਗ ਗਿਆ ਤੇ ਵੈਲਣ ਗੁੱਡ, ਜੇ ਪੈਰ ਲੱਗਦਾ ਵਾ ਤੇ ਅੱਜ ਤੋਂ ਬਾਅਦ ਇਹ ਵੀਰ ਨੂੰ ਅਸੀਂ ਦਾੜਾ ਕੇਸ ਨਹੀਂ ਕੱਟਣ ਦੇਣਾ।
ਹਾਂਜੀ ਹਾਂਜੀ।
ਹਾਂ, ਨਹੀਂ ਨਹੀਂ ਰੱਖੂਗਾ।
ਵਧੀਆ ਕਿ ਬੜੀ ਸੋਹਣੀ ਗੱਲ ਹੈ ਬਾਬਾ ਜੀ।
ਕਿਉਂ ਜੀ? ਮਹਾਰਾਜ ਨੇ ਬਚਾਇਆ ਕਿ ਨਹੀਂ ਦੱਸੋ?
ਹਾਂ।
ਕਰਦਾ ਵਾਦਾ?
ਇਹ ਤੇ ਸਾਨੂੰ ਜ਼ਰੂਰੀ ਆ।
ਹਾਂਜੀ ਕਿ ਨਹੀਂ?
ਨਹੀਂ ਕਰੂਗਾ, ਦਾੜੀ ਕੇਸ ਤੇ ਜ਼ਰੂਰੀ।
ਕਰੂਗਾ ਵਾਅਦਾ ਤੇ
ਕੋਈ ਨਾ।
ਹੈ
ਕਰੂਗਾ ਵਾਅਦਾ।
ਹਾਂ।
ਦਾੜਾ ਕੇਸ ਰੱਖਣਾ ਤੇ ਅ- ਅਗਲੇ ਪਾਸੇ ਗੁਰੂ ਗੋਬਿੰਦ ਸਿੰਘ ਮਹਾਰਾਜ ਕੋ ਫੇਰ ਜਾਣਾ ਤੇ ਅੰਮ੍ਰਿਤ ਛਕ ਕੇ ਆਉਣਾ ਫਿਰ ਬਾਅਦ ਵਿੱਚ, ਜਦੋਂ ਐਂ ਬਿਲਕੁਲ ਨੌ ਬਰ ਨੌ ਹੋ ਗਿਆ। ਜ਼ਿੰਦਗੀ ਤੋਂ ਵੱਡਾ ਕੁਛ ਹੈਗਾ? ਜ਼ਿੰਦਗੀ ਤੋਂ ਵੱਡਾ ਇੱਕੋ ਚੀਜ਼ ਸਿੱਖੀ ਆ ਸਭ ਤੋਂ ਵੱਡੀ, ਠੀਕ ਹੈ ਨਾ? ਚੜ੍ਹਦੀ ਕਲਾ 'ਚ ਰਹਿਣਾ। ਪੈਰ ਮਹਾਰਾਜ, ਤੁਹਾਡੇ ਸਾਰਿਆਂ ਦੀ ਬੇਨਤੀ ਹੈ ਤੁਹਾਡੇ ਸਾਰਿਆਂ ਨੂੰ ਕਿ ਵੀਰ ਦੇ ਪੈਰ ਦੀ ਹਾਮੀ ਜਿਹੜੀ ਹੈ ਨਾ ਸਾਰੇ ਜਣੇ ਭਰੀਏ। ਅਸੀਂ ਸ਼ੁਰੂਆਤ ਪਹਿਲੀ ਸੇਵਾ ਅਸੀਂ ਦੇ ਚੱਲੇ, ਪਹਿਲੀ ਸੇਵਾ ਅਸੀਂ ਦੇ ਚੱਲੇ ਹਾਂ। ਪੈਂਹਠ ਸੱਤਰ ਹਜ਼ਾਰ ਦਾ ਖਰਚਾ ਵਾ, ਉਹ ਸਾਰੇ ਜਾਣੇ ਅਸੀਂ ਸ- ਕੀ- ਆਪਣਾ ਆਪਣਾ ਫਰਜ਼ ਸਮਝ ਕੇ ਪੁੱਜਦਾ ਕਰ ਦਈਏ। ਇੱਥੋਂ ਦਿਓ ਸਾਨੂੰ ਇਜਾਜ਼ਤ। ਅਗਲੀ ਵੀਡੀਓ ਦੇ ਵਿੱਚ ਨਵੇਂ ਇੱਕ ਕੇਸ ਦੇ ਨਾਲ ਤੁਹਾਨੂੰ ਫੇਰ ਸਾਹਮਣੇ ਤੁਹਾਡੇ ਆਵਾਂਗੇ। ਹੋ ਸਕਦਾ ਵਾ ਕਿ ਸ਼ਾਇਦ ਅਗਲੀ ਵੀਡੀਓ ਇਹਨਾਂ ਦੀ ਹੋ ਜੇ, ਕਿ ਜੇ ਜੇ ਪੈਰ ਲੱਗ ਗਿਆ ਤੇ, ਹੈ ਨਾ। ਇਸੇ ਕਰਕੇ ਹੈ ਨਾ ਵੀਰ ਅਹ ਵੀਰ ਨੂੰ, ਮਾਤਾ ਜੀ ਨੂੰ, ਮਹਾਰਾਜ ਜੀ ਤੁਹਾਨੂੰ ਤੁਸੀਂ ਵਧਾਈ ਦੇ ਪਾਤਰ ਜੇ।
ਹਾਂਜੀ।
ਕਿਸ ਤਰ੍ਹਾਂ ਕਿ ਬੱਚਾ ਜਿਹੜਾ ਵਾ ਨੌ ਪਰ ਨੌ ਹੋ ਕੇ ਘਰ ਆ ਗਿਆ।
ਹਾਂਜੀ।
ਨਹੀਂ ਤੇ ਉਹ ਵੀ ਬੱਚੇ ਵੇਖੇ ਆ ਕਿ ਜਿਹੜੇ ਬੱਚੇ ਸਾਰੀ ਉਮਰ ਕੀ ਨਾਂ ਦਾ ਮੰਜੇ ਤੇ ਰਹਿਣਾ, ਹਨਾ।
ਹਾਂਜੀ।
ਇਹ ਤੇ ਫੇਰ ਮਹਾਰਾਜ ਦੀ ਬੜੀ, ਗੁਰੂ ਗੋਬਿੰਦ ਸਿੰਘ ਮਹਾਰਾਜ, ਹਨਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬੜੀ ਕੀ ਨਾ ਕ- ਹੈ- ਹੈਗੀ ਕਿਰਪਾ, ਹਨਾ।
ਫਿਰ ਪੱਖਾ ਚਲਾ ਦੇਣਾ, ਗਰਮੀ ਹੁੰਦੀ।
ਇੱਥੋਂ ਦਿਓ ਇਜਾਜ਼ਤ, ਅਗਲੀ ਵੀਡੀਓ ਦੇ ਵਿੱਚ ਮਿਲਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਉਸ ਦਾਨੀ ਸੱਜਣ ਪਾਸ ਪਹੁੰਚ ਸਕੇ ਜਿਹੜਾ ਇਹਨਾਂ ਦੀ ਕਰਮ ਜਿਹੜਾ ਵਾ ਸਿੱਧੇ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋ ਗਏ ਸੱਤ।
ਸਾਲ ਮੁੱਕ
ਅੱਛਾ
ਇੱਕ ਵਾਰੀ ਤੇ ਬੜੀ ਦਿਲ ਦੇ ਵਿੱਚ ਜਦੋਂ ਬੜਾ ਦਿਲ ਮੇਰਾ ਘਬਰਾਉਂਦਾ ਸੀ ਤੇ ਆਖਰ ਮੈਨੂੰ ਬਾਰਾਂ ਸਾਢੇ ਗਿਆਰਾਂ ਵਜੇ ਫੋਨ ਆ ਹੀ ਗਿਆ ਵੀ ਐਕਸੀਡੈਂਟ ਹੋ ਗਿਆ ਵੀ ਬੜਾ।
ਅੱਛਾ, ਜਦੋਂ ਜਦੋਂ ਤੁਸੀਂ ਘੱਲਿਆ ਵਾ, ਜਦੋਂ ਘੱਲਿਆ ਵਾ ਉਦੋਂ ਤੁਹਾਡੇ ਮਨ ਚ ਆ ਰਿਹਾ
ਹਾਂਜੀ ਹਾਂਜੀ। ਮੇਰੇ ਮਨ ਦੇ ਵਿੱਚ ਬੜੀ ਨਾ ਮੈਨੂੰ ਨੀਂਦ ਨਹੀਂ ਆਉਂਦੀ, ਮੈਂ ਬੜੀ ਪਰੇਸ਼ਾਨ, ਬੜੀ ਘੜੀ ਮੁੜੀ ਫੋਨ ਚੁੱਕ ਲਾਂ, ਲੰਮੇ ਪੈ ਜਾ ਚੁੱਕ ਲਾਂ। ਫਿਰ ਬਾਅਦ ਚ ਮੈਨੂੰ ਨਾ ਬਾਰਾਂ ਕੁ ਸਾਢੇ ਗਿਆਰਾਂ ਵਜੇ ਗਿਆ, ਬਾਰਾਂ ਵਜੇ ਆਖਰ ਫੋਨ ਆ ਹੀ ਗਿਆ ਮੈਨੂੰ ਵੀ ਇਸ ਤਰ੍ਹਾਂ ਐਕਸੀਡੈਂਟ ਹੋ ਗਿਆ ਵਾ। ਤੇ
ਜਿਹੜਾ ਉਹ ਪਿੱਛੇ ਮੁੰਡਾ ਸੀ ਉਹ ਮਰ ਗਿਆ?
ਨਹੀਂ, ਉਹ ਹੋਰ ਹੀ ਮੁੰਡਾ,
ਹੋਰ
ਉਹ ਮੁੰਡਾ ਇਹਨਾਂ ਦੇ ਨਾਲ ਬਹਿ ਗਿਆ ਨਾ, ਪਿੱਛੇ ਹੈਗੇ ਤੇ ਦੋ ਦੋ ਜਾਣੇ ਆ, ਤੇ ਉਹ ਲੁਧਿਆਣੋਂ ਇਹਨਾਂ ਦੇ ਪਿੱਛੇ ਬਹਿ ਗਿਆ।
ਉਹਦੀ ਫੋਟੋ ਨਹੀਂ ਹੈਗੀ।
ਅੱਛਾ, ਉਹ ਲੁਧਿਆਣੇ ਬਹਿਣਾ ਸੀ ਅਜੇ ਤੁਹਾਡੇ ਕੋਲ।
ਹਾਂਜੀ
ਹਾਂਜੀ ਹਾਂਜੀ।
ਤੁਸੀਂ ਲੁਧਿਆਣੇ ਗਏ ਪਹਿਲੋਂ, ਫਿਰ ਉੱਥੋਂ ਤੁਸੀਂ ਕੀ ਨਾਂ ਦਾ ਅਨੰਦਪੁਰ ਸਾਹਿਬ ਨੂੰ ਚੱਲਾ ਪਾਇਆ।
ਹਾਂਜੀ। ਹਾਂਜੀ।
ਇਹ ਹੋਲੇ ਮਹੱਲੇ ਤੇ ਜਾ ਰਹੇ?
ਲੁਧਿਆਣੇ ਜਾ ਕੇ ਇਹਨਾਂ ਮੋਟਰਸਾਈਕਲ ਤੇ
ਹਾਂਜੀ ਹਾਂਜੀ, ਤੀਸਰੇ ਮਹੀਨੇ 'ਤੇ।
ਹਾਂ, ਚਲੋ ਮਹਾਰਾਜ ਸੁੱਖ ਰੱਖੇ ਕਿ ਜੇ ਤੁਹਾਡਾ ਪੈਰ ਲੱਗ ਜੇ ਤਾਂ ਸਭ ਤੋਂ ਜ਼ਿਆਦਾ ਖੁਸ਼ੀ ਤੁਹਾਨੂੰ ਤੇ ਹੋਣੀ ਹੋਣੀ, ਮੈਨੂੰ ਵੀ ਬੜੀ ਖੁਸ਼ੀ ਹੋਈ।
ਉਹਨੇ ਜਿਹੜੇ ਚੱਲ ਕੇ ਇੱਥੋਂ ਜਾਂਦੇ ਆ ਨਾ, ਉਹ ਇਹਨਾਂ ਮੁੰਡੇ ਇੱਥੋਂ ਦਾ ਮੁੰਡਾ
ਫਿਰ
ਹੂੰ
ਵਾ ਪੱਟੀ ਦਾ,
ਸਾਡੇ ਕੋਲ ਤੇ ਕੁਛ ਵੀ ਨਾ,
ਹਾਂ
ਉਹਨੇ ਫਿਰ ਲੁਧਿਆਣੇ ਉਹਦੇ ਮਾਮੇ ਦਾ ਪੁੱਤ ਲਿਆਂਦਾ
ਕੋਈ ਪੈਸਾ ਨਾ ਹੈਗਾ। ਫਿਰ ਇਸ ਤਰ੍ਹਾਂ ਰੱਬ ਤਰਸੀ ਰੋਪੜ ਲੈ ਗਏ, ਰੋਪੜ ਵਾਲਿਆਂ ਨੇ ਗਾੜੀ ਘੱਲਤਾ, ਪੈਰ ਜ਼ਿਆਦਾ ਖਿਲ ਰਿਹਾ ਸੀ, ਖੂਨ ਨਹੀਂ ਸੀ ਰੁਕਦਾ।
ਹਾਂ,
ਚੰਡੀਗੜ੍ਹ ਘੱਲਤਾ, ਚੰਡੀਗੜ੍ਹ ਸਾਰੀ ਰਾਤ ਲੈ ਕੇ ਬੈਠੇ ਰਹੇ। ਫਿਰ ਨਾ ਨਾ, ਸਾਡੇ ਕੋਲ ਪੈਸਾ ਧੇਲਾ ਨਹੀਂ ਹੈਗਾ ਕੋਈ ਵੀ, ਅਸੀਂ ਤੇ ਬੜੇ
ਤੁਸੀਂ ਤੁਸੀਂ ਪਹੁੰਚ ਗਏ ਫਿਰ ਉੱਥੇ?
ਰਾਤ ਨੂੰ।
ਮੁਸ਼ਕਿਲ, ਰਾਤ ਦਾ ਟਾਈਮ ਸੀ। ਫਿਰ ਅਸੀਂ ਦਿਨੇ ਫਿਰ ਬਾਅਦ ਚ ਅਸੀਂ ਇਕੱਠੇ ਕੁੱਠੇ ਕਰਕੇ ਪੈਸੇ ਤੇ ਅਸੀਂ ਉਹਨਾਂ ਨੂੰ ਕਿਹਾ, ਜਿਹੜੇ ਜਿਨ੍ਹਾਂ ਨੂੰ ਚੁੱਕ ਕੇ ਖੜਿਆ, ਉਹਨਾਂ ਨੂੰ ਕਿਹਾ ਵੀ ਗੱਡੀ ਕਰਕੇ ਤੁਸੀਂ ਘੱਲ ਦਿਓ।
ਹਾਂ,
ਫਿਰ ਹਜ਼ਾਰ ਰੁਪਈਆ ਪਾ ਕੇ ਉਹਨਾਂ ਨੇ ਗੱਡੀ ਤੇ ਕੁਛ ਹਜ਼ਾਰ ਹਜ਼ਾਰ ਅਸੀਂ ਦਿੱਤਾ ਜਾ ਕੇ।
ਆਏ ਹਾਏ ਹਾਏ। ਅੱਛਾ ਅੱਛਾ, ਉਹਨਾਂ ਨੇ ਪੈਸੇ ਪਾ ਕੇ ਤੇ ਗੱਡੀ ਕਰਕੇ ਇੱਥੇ ਭੇਜਤਾ, ਐਂਬੂਲੈਂਸ 'ਤੇ ਭੇਜਤਾ, ਦੂਸਰੀ ਗੱਡੀ 'ਚ ਭੇਜਤਾ।
ਹਾਂਜੀ, ਹਜ਼ਾਰ ਰੁਪਏ ਨਾ, ਦੂਸਰੀ ਗੱਡੀ ਭੇਜੀ। ਫਿਰ ਇੱਧਰੋਂ ਅਸੀਂ ਚਲੇ ਗਏ ਤੇ ਜਾ ਕੇ ਗੁਰੂ ਨਾਨਕ ਹਸਪਤਾਲ ਅਸੀਂ ਲੈ ਕੇ ਗਏ, ਉੱਥੇ ਸਾਡਾ ਕਿਸੇ ਨੇ ਹੱਥ ਨਹੀਂ ਪਾਇਆ।
ਹਾਂ, ਗੁਰੂ ਨਾਨਕ ਹਸਪਤਾਲ ਹੱਥ ਨਹੀਂ ਪਾਇਆ।
ਨਾ ਮੁੜ ਕੇ ਅਸੀਂ ਵੱਲੇ ਵੇਰਕੇ ਲੈ ਗਏ, ਉਸ ਤਰ੍ਹਾਂ ਹੀ ਚੁੱਕ ਕੇ ਵੱਲੇ ਵੇਰਕੇ ਵਾਲਿਆਂ ਨੇ ਵੀ ਕੁਛ ਨਾ। ਫਿਰ ਆਂਦੇ ਵੀ ਤੁਸੀਂ ਅਮਨਦੀਪ ਲੈ ਜਾਓ।
ਹਾਂ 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 ਹਾਂ
ਡਾਕਟਰ ਛੁੱਟੀਆਂ ਤੇ ਹੀ, ਹੋਲੇ ਮਹੱਲੇ ਦੀਆਂ ਛੁੱਟੀਆਂ ਚੱਲਣ ਡੀਆਂ ਸੀ ਉਦੋਂ। ਤੇ ਬਾਅਦ ਵਿੱਚ ਚਲੋ ਅਮਨਦੀਪ ਵਾਲਿਆਂ ਨੇ ਸਾਨੂੰ ਆਖਿਆ ਵੀ ਇੰਨੇ ਪੈਸੇ ਜਮ੍ਹਾਂ। ਪਹਿਲਾਂ ਤੇ ਸਾਨੂੰ ਉਹਨਾਂ ਨੇ ਕਿਹਾ ਵੀ ਇੱਕ ਹੈਗੀ ਸੀ ਮਤਲਬ ਸਰਜਰੀ ਡਾਕਟਰ, ਕਹਿੰਦੇ ਵੀ ਰਬੜ ਕੱਢਾਂਗੇ ਵਿੱਚੋਂ ਅਸੀਂ ਫੋਲ ਫੋਲ ਕੇ ਜ਼ਖਮ।
ਹਾਂ। ਅੱਛਾ,
ਤੇ ਇੱਕ ਡਾਕਟਰ ਆਇਆ ਤੇ ਉਹਨੇ ਆਖਿਆ ਵੀ ਮੈਂ ਲਊਂਗਾ ਤੁਹਾਡੇ ਕੋਲ ਪੰਦਰਾਂ ਹਜ਼ਾਰ ਰੁਪਈਆ ਮੇਰੀ ਫੀਸ ਆ ਤੇ ਮੈਂ ਤਾਰਾਂ ਪਾਊਂਗਾ ਹੱਡੀਆਂ 'ਚ।
ਹਾਂਜੀ
ਤੇ ਬਾਅਦ 'ਚ ਜਦੋਂ ਆਪਰੇਸ਼ਨ ਤੇ ਖੜਿਆ ਤੇ ਬਾਅਦ 'ਚ ਸਾਨੂੰ ਕਹਿੰਦੇ ਵੀ ਜ਼ਿਆਦਾ ਮੁਸ਼ਕਿਲ ਹੀ ਪੈਰ ਕੱਟਤਾ। ਅਸੀਂ ਪੈਸੇ ਭਰਤੇ ਵੀ ਪੈਰ ਕੱਟਤਾ ਅਸੀਂ, ਜ਼ਿਆਦਾ ਮੁਸ਼ਕਿਲ ਹੀ।
ਹਾਂਜੀ। ਅੱਛਾ, ਪੈਰ ਕੱਟਤਾ ਹੈ।
ਹਾਂਜੀ, ਜਦੋਂ ਸਾਨੂੰ ਮਤਲਬ ਇਹਨੂੰ ਆਪਰੇਸ਼ਨ ਕੀਤਾ ਤੇ।
ਹਾਂ ਹਾਂ, ਮੈਂ ਅਮਨਦੀਪ ਹਸਪੀਟਲ ਤੇ ਹੈਗਾ ਤੇ ਬਹੁਤ ਵਧੀਆ, ਬਹੁਤ ਵਧੀਆ।
ਹਾਂਜੀ, ਤੇ ਮੁੜ ਕੇ ਉਹਨਾਂ ਨੇ ਪੈਰ ਹੀ ਕੱਟਤਾ। ਫਿਰ ਇਸ ਤਰ੍ਹਾਂ ਕੁਛ ਪਿੰਡ 'ਚੋਂ ਅਸੀਂ ਗਰਾਈ ਗਰੂਈ ਕੀਤੀ, ਕੁਛ ਰਿਸ਼ਤੇਦਾਰ ਲੈ ਕੇ ਪਹੁੰਚ ਪੂੰਚ ਗਿਆ ਪੈਸਾ ਧੇਲਾ ਤੇ ਚਲੋ ਇੰਨਾ ਕੁ ਅਸੀਂ ਕੀਤਾ।
ਹੂੰ ਹੂੰ ਹੂੰ।
ਉਹਨਾਂ ਚਿਰ ਉਹਨਾਂ ਨੇ ਆਪਰੇਸ਼ਨ ਨਹੀਂ ਕੀਤਾ ਜਿੰਨਾ ਚਿਰ ਉਹਨਾਂ ਕੋਲ ਪੈਸੇ ਪੂਰੇ ਨਹੀਂ ਹੋਏ।
ਜਿੰਨਾ ਚਿਰ ਇਹ ਪਿਆ ਰਿਹਾ ਵਾ, ਹੁਣ ਕਾਲਾ ਹੋ ਗਿਆ, ਸ਼ਾਇਦ ਉਂਗਲਾਂ ਬਚ ਹੀ ਜਾਂਦੀਆਂ, ਪੈਰ ਬਚ ਜਾਂਦਾ ਜੇ ਆਪਰੇਸ਼ਨ
ਤੇ
ਅੱਛਾ, ਮਤਲਬ ਕਿ ਪੈਸੇ ਨਹੀਂ ਹੈਗੇ, ਪੈਸੇ ਨਹੀਂ ਹੈਗੇ ਤੇ ਉਹ ਤਾਂ ਕਰਕੇ ਕੱਟਣਾ ਪੈ ਗਿਆ।
ਛੇਤੀ। ਪੈਸੇ ਨਹੀਂ ਹੈਗੇ ਸਾਡੇ ਕੋਲ।
ਆਏ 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 ਹਾਏ।
ਹਾਂਜੀ, ਪੈਸੇ ਨਹੀਂ ਹੈਗੇ, ਮੌਕੇ ਤੇ ਪੈਸੇ ਨਹੀਂ ਹੈਗੇ ਸਾਡੇ ਕੋਲ।
ਹਾਂ
ਪੈਸੇ ਇਕੱਠੇ ਕਰਦੇ ਰਹੇ ਤੇ ਉਹਨਾਂ ਨੇ ਆਪਰੇਸ਼ਨ ਨਾ ਚਿਰ ਕੀਤਾ, ਡਾਕਟਰ ਬੰਦ ਤੇ ਕਿਸੇ
ਹਾਂ,
ਉਹਨਾਂ ਚਿਰ ਉਹਨਾਂ ਆਪਰੇਸ਼ਨ ਨਾ ਕੀਤਾ ਜਿੰਨਾ ਚਿਰ।
ਫਿਰ ਭੈਣਾਂ ਭਰਾਵਾਂ ਨੂੰ ਕਹੋ ਕਿਹਾ ਕਹੋ
ਦਸਤੂਰ ਆ, ਪਤਾ ਨਹੀਂ ਰੱਬ ਦਾ ਦਸਤੂਰ ਵਾ ਕਿ ਇੱਕ ਪੈ ਤੁਹਾਡੇ ਕਹਿਣ ਮੁਤਾਬਿਕ ਪੈਰ ਬਚ ਵੀ ਸਕਦਾ ਸੀ,
ਹਾਂਜੀ,
ਬਸ
ਬਚ ਸਕਦਾ ਸੀ, ਬਚ ਜਾਣਾ ਸੀ।
ਬਚ ਸਕਦਾ ਹੈ, ਬਸ ਇੱਕ ਪੈਸੇ ਕਰਕੇ ਜਿਹੜਾ ਵਾ ਉਹ ਪੈਰ ਬਚ।
ਹਾਂਜੀ, ਪੈਸੇ ਕਰਕੇ ਕਿ ਪੈਸੇ ਇਕੱਠੇ ਕਰਦੇ ਰਹੇ ਅਸੀਂ ਤੇ ਚਲੋ।
ਇਹ ਪਿੰਡ ਦੇ ਵਿੱਚੋਂ ਕਰਾਈ ਕੀਤੀ ਫਿਰ ਰਿਸ਼ਤੇਦਾਰ ਭੈਣ ਭਰਾਵਾਂ ਕੋ?
ਹਾਂਜੀ, ਪਿੰਡ ਚੋਂ ਹਾਂ, ਕੋਹ ਰਿਸ਼ਤੇਦਾਰ ਭੈਣ ਭਰਾਵਾਂ ਨੇ, ਇਹਦੀਆਂ ਭੈਣਾਂ ਵਾ ਦੋ, ਉਹਨਾਂ ਨੇ, ਭੂਆ ਨੇ, ਮਾਸੀਆਂ ਨੇ, ਸਾਰੇ ਪਹੁੰਚ ਗਏ, ਮਗਰ ਜਿੰਨੇ ਜਿੰਨੇ ਹੈਗੇ ਸੀ ਸਾਰੇ ਗਏ।
ਹਾਂ ਹਾਂ, ਆਏ ਹਾਏ ਹਾਏ।
ਕੋ ਪਿੰਡ ਚੋਂ ਗਰਾਈ ਕੀਤੀ ਤੇ ਫਿਰ ਇੰਨਾ ਕੁ ਇਲਾਜ ਅਸੀਂ ਕਰਾਇਆ।
ਹਾਂ ਹਾਂ, ਚਲੋ ਤਰਸ ਵਾ ਮਹਾਰਾਜ ਦਾ, ਜੇ ਤਰਸ ਕੀ ਕਰਨਗੇ ਤੁਹਾਡੇ ਕੋਲ ਫੇਰ ਤੁਹਾਡੇ ਦਰਸ਼ਨ ਕਰਨ ਨੂੰ ਸਾਨੂੰ ਮਿਲੇਗਾ। ਬਾਕੀ ਗੁਰੂ ਮਹਾਰਾਜ ਦੀ ਮਰਜ਼ੀ ਹੈ ਜੀ ਅਗਲੇ ਪਾਸੇ, ਠੀਕ ਹੈ ਜੀ।